ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੇ ਸਮੇਂ ਵਿੱਚ ਹਰ ਕੋਈ ਆਪਣੇ ਪੈਸੇ ਨੂੰ ਗਰੋ ਕਰਨਾ ਚਾਹੁੰਦਾ ਹੈ। ਇਨਵੈਸਟਮੈਂਟ ਦੇ ਬਹੁਤ ਤਰੀਕੇ ਹਨ। ਕੋਈ ਬੈਂਕ ਵਿੱਚ ਐਫ ਡੀ ਕਰਾਉਂਦਾ ਹੈ, ਕੋਈ ਮਿਊਚੁਅਲ ਫੰਡ ਕਰਦਾ ਹੈ, ਕੋਈ ਸਿੱਧਾ ਸਟਾਕ ਮਾਰਕੀਟ ਵਿੱਚ ਆਪਣਾ ਪੈਸਾ ਇਨਵੈਸਟ ਕਰਦਾ ਹੈ, ਕੋਈ ਗੋਲਡ ਵਿੱਚ, ਕੋਈ Silver ਵਿੱਚ, ਕੋਈ ਜ਼ਮੀਨ ਖਰੀਦਦਾ ਹੈ, ਕੋਈ ਪਲਾਟ ਲੈਂਦਾ ਹੈ। ਅਲੱਗ-ਅਲੱਗ ਢੰਗ ਹਨ, ਪਰ ਅੱਜ ਮੈਂ ਤੁਹਾਨੂੰ ਬਹੁਤ ਹੀ ਵਧੀਆ ਤੇ ਵਧੀਆ future ਵਿੱਚ ਰਿਟਰਨ ਦੇਣ ਵਾਲਾ ਤਰੀਕਾ ਦੱਸਦਾ ਹਾਂ। ਵੱਡੇ ਇਨਵੈਸਟਰ ਕਹਿ ਰਹੇ ਹਨ ਕਿ Silver ਯਾਨੀ ਕਿ ਚਾਂਦੀ ਚਾਂਦੀ ਆਉਣ ਵਾਲੇ ਸਮੇਂ ਦੋ ਤਿੰਨ ਸਾਲ ਵਿੱਚ ਵਧੀਆ ਰਿਟਰਨ ਦੇ ਸਕਦੀ ਹੈ। ਚਾਂਦੀ ਪਰ ਕੇਜੀ ਇਸ ਟਾਈਮ ਪ੍ਰਾਈਜ਼ ਦੋ ਲੱਖ ਚੱਲ ਰਿਹਾ ਹੈ, ਦੋ ਲੱਖ ਦੇ ਕਰੀਬ ਚਾਂਦੀ ਆ ਇਸ ਟਾਈਮ। ਤੇ ਵੱਡੇ ਇਨਵੈਸਟਰ ਜਿਹੜੇ ਹੈ ਉਹ ਕਹਿ ਰਹੇ ਆ ਕਿ ਚਾਂਦੀ ਦਾ ਰੇਟ ਆਉਣ ਵਾਲੇ ਤਿੰਨ ਚਾਰ ਸਾਲਾਂ ਤੱਕ ਪੰਜ ਲੱਖ, ਛੇ ਲੱਖ ਵੀ ਹੋ ਸਕਦਾ ਹੈ, ਕੋਈ ਤਾਂ ਸੱਤ ਲੱਖ ਵੀ ਦੱਸ ਰਹੇ ਹਨ। ਇਹ ਚਾਂਦੀ ਦੀ ਡਿਮਾਂਡ ਇੰਨੀ ਕਿਉਂ ਵਧੂ, ਉਹ ਵੀ ਉਹਨਾਂ ਨੇ ਕਾਰਨ ਦੱਸਿਆ ਹੈ। ਕੀ ਕਾਰਨ ਆ, ਉਹ ਸਮਝਦੇ ਹਾਂ ਵਾਰੀ-ਵਾਰੀ। ਸਭ ਤੋਂ ਪਹਿਲਾ ਕਾਰਨ ਸੋਲਰ ਪੈਨਲਾਂ ਦੇ ਵਿੱਚ ਚਾਂਦੀ ਦੀ ਡਿਮਾਂਡ ਇਸ ਕਰਕੇ ਵਧੀ ਹੈ ਕਿਉਂਕਿ ਇਹ ਸੋਲਰ ਪੈਨਲਾਂ ਵਿੱਚ ਵੀ ਲੱਗ ਰਹੀ ਆ, ਜਿਹੜੀਆਂ ਇਲੈਕਟ੍ਰੀਕਲ ਗੱਡੀਆਂ ਉਹਨਾਂ ਦੀਆਂ ਬੈਟਰੀਆਂ ਵਿੱਚ ਇਸਤੇਮਾਲ ਕੀਤੀ ਜਾਂਦੀ ਹੈ। ਤੇ ਗਹਿਣੇ ਦੇ ਤੌਰ ਤੇ ਤਾਂ ਤੁਸੀਂ ਆਪ ਹੀ ਹਰ ਕੋਈ ਵਰਤਦਾ ਹੈ ਚਾਂਦੀ ਨੂੰ। ਤੇ ਚਾਂਦੀ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਤੇ ਤੇ ਚਾਂਦੀ ਜਿਹੜੀ ਬਣਦੀ ਆ, ਖਣਿਜ, ਇਹਦੀਆਂ ਜਿਹੜੀਆਂ ਖਾਦਾਂ ਵਾ, ਖਾਨਾਂ, ਉਹ ਬਹੁਤ ਘੱਟ ਹਨ। ਤੇ ਆਉਣ ਵਾਲੇ ਸਮੇਂ ਵਿੱਚ ਚਮਨ ਚਾਂਦੀ ਦੀ ਡਿਮਾਂਡ ਹੋਰ ਵੀ ਵੱਧਦੀ ਜਾ ਰਹੀ ਹੈ। ਡਿਮਾਂਡ ਬਹੁਤ ਆ, ਸਪਲਾਈ ਬਹੁਤ ਘੱਟ। ਚਾਂਦੀ ਦੀ ਡਿਮਾਂਡ ਬਹੁਤ ਜ਼ਿਆਦਾ ਹੈ, ਸਪਲਾਈ ਬਹੁਤ ਘੱਟ ਹੈ, ਇਸ ਕਰਕੇ ਚਾਂਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਹੁਣ ਇਸ ਟਾਈਮ ਇਨਵੈਸਟਰ ਦੱਸਦੇ ਹਨ ਕਿ ਚਾਂਦੀ ਵਿੱਚ ਇਨਵੈਸਟ ਕਰਕੇ ਤੁਸੀਂ ਵਧੀਆ ਰਿਟਰਨ ਪਾ ਸਕਦੇ ਹੋ ਆਉਣ ਵਾਲੇ ਤਿੰਨ ਚਾਰ ਸਾਲਾਂ ਦੇ ਵਿੱਚ ਵਿੱਚ ਡਬਲ ਟ੍ਰਿਪਲ ਵੀ ਬਣ ਸਕਦਾ ਹੈ। ਯਾਨੀ ਕਿ ਅੱਜ ਦੋ ਲੱਖ ਦੀ ਚਾਂਦੀ ਹੈ ਤਾਂ ਤੁਹਾਡੀ ਚਾਂਦੀ ਸਿੱਧੀ ਚਾਰ ਲੱਖ, ਪੰਜ ਲੱਖ, ਛੇ ਲੱਖ, ਡਬਲ ਵੀ ਹੋ ਸਕਦੀ ਹੈ, ਡਬਲ ਤੋਂ ਵੀ ਇੱਕ ਗੁਣਾ, ਤਿੰਨ ਗੁਣਾ ਵੱਧ ਸਕਦੀ ਹੈ ਚਾਂਦੀ। ਚਾਂਦੀ ਵਿੱਚ ਕਿਵੇਂ ਇਨਵੈਸਟ ਕਰੀਏ? ਚਾਂਦੀ ਵਿੱਚ ਇਨਵੈਸਟ ਕਰਨ ਦੇ ਦੋ ਤਰੀਕੇ ਹਨ। ਪਹਿਲਾ physical ਚਾਂਦੀ, ਤੁਸੀਂ physical ਚਾਂਦੀ ਲੈ ਕੇ ਰੱਖ ਸਕਦੇ ਹੋ, ਪਰ ਉਹਦੇ ਬਹੁਤ ਨੁਕਸਾਨ ਹਨ। ਕਿਵੇਂ ਨੁਕਸਾਨ ਹਨ? ਇੱਕ ਤਾਂ ਜਲਦੀ ਮਿਲਦੀ ਨਹੀਂ physical ਚਾਂਦੀ, ਦੂਜੀ ਕੀ ਆ, ਉਹਨੂੰ locker ਵਿੱਚ ਰੱਖਣਾ ਪਊਗਾ, ਸੇਫਟੀ ਵਿੱਚ ਰੱਖਣਾ ਪਊਗਾ। ਕੱਲ੍ਹ ਨੂੰ ਆਪਾਂ ਨੂੰ ਬੰਦੇ ਨੂੰ ਡਰ ਹੁੰਦਾ ਬਈ ਚਾਂਦੀ ਚੋਰੀ ਨਾ ਹੋ ਜਾਵੇ।
ਇਸ ਤੋਂ ਵਧੀਆ ਤਰੀਕਾ ਕੀ ਆ? ਇਹ Silver E T F। Silver E T F ਵਿੱਚ ਵੀ ਤੁਸੀਂ ਇਨਵੈਸਟ ਕਰ ਸਕਦੇ ਹੋ। ਉਹਦੇ ਨਾਲ ਫਾਇਦਾ ਇਹ ਆ, ਨਾ ਤਾਂ ਤੁਹਾਨੂੰ ਕੋਈ ਸੁਰੱਖਿਆ ਦੀ locker ਦੀ ਜ਼ਰੂਰਤ ਪਊਗੀ ਰੱਖਣ ਵਾਸਤੇ Silver ਨੂੰ, ਕਿਉਂਕਿ ਅਸੀਂ physical ਤੌਰ ਤੇ ਨਹੀਂ ਖਰੀਦ ਰਹੇ, ਅਸੀਂ ਸਿਰਫ E T F ਲੈ ਰਹੇ ਹਾਂ। E T F ਇੱਕ ਐਸਾ ਫੰਡ ਹੁੰਦਾ ਹੈ ਜੋ ਚਾਂਦੀ ਦੇ ਰੇਟ ਤੇ ਨਿਰਭਰ ਕਰਦਾ ਹੈ। ਜਿਵੇਂ ਚਾਂਦੀ ਦਾ ਪ੍ਰਾਈਜ਼ ਵੱਧਦਾ ਹੈ ਤੇ Silver E T F ਦਾ ਰੇਟ ਵੀ ਵੱਧਦਾ ਹੈ। ਤੁਸੀਂ ਇਸ ਨੂੰ S I P ਦੋ ਤਰੀਕੇ ਨਾਲ ਇਨਵੈਸਟ ਕਰ ਸਕਦੇ ਹੋ। S I P ਦੇ ਥਰੂ ਵੀ ਹਰ ਮਹੀਨੇ ਥੋੜ੍ਹਾ ਥੋੜ੍ਹਾ S I P ਦੇ ਥਰੂ ਪੱਕਾ ਤੁਸੀਂ ਲਾ ਸਕਦੇ ਹੋ ਵੀ ਹਰ ਮਹੀਨੇ ਮੈਂ ਹਜ਼ਾਰ ਰੁਪਏ ਦੀ ਚਾਂਦੀ ਖਰੀਦਣੀ ਆ, ਤੇ S I P ਦੇ ਥਰੂ ਆਪਣੇ ਆਪ ਤੁਹਾਡੇ ਅਕਾਊਂਟ 'ਚੋਂ ਪੈਸੇ ਕੱਟੇ ਜਾਇਆ ਕਰਨਗੇ। ਜਾਂ ਫਿਰ ਦੂਜਾ, ਤੁਸੀਂ ਸਿੱਧਾ ਵਨ ਟਾਈਮ ਇਨਵੈਸਟ ਕਰ ਸਕਦੇ ਹੋ, ਜਿੰਨਾ ਤੁਹਾਡੇ ਕੋਲ ਅਮਾਊਂਟ ਹੈ ਉਨੇ ਦੀ ਤੁਸੀਂ ਯੂਨਿਟ ਖਰੀਦ ਸਕਦੇ ਹੋ ਚਾਂਦੀ ਦੇ। ਤੇ ਸਾਨੂੰ ਇਹ ਤਾਂ ਪਤਾ ਲੱਗ ਗਿਆ ਵੀ ਅਸੀਂ ਚਾਂਦੀ ਵਿੱਚ ਇਨਵੈਸਟ ਕਰਨਾ, ਇਹ ਵੀ ਪਤਾ ਲੱਗ ਗਿਆ E T F ਰਾਹੀਂ ਇਨਵੈਸਟ ਕਰਨਾ, ਪਰ ਹੁਣ E T F ਰਾਹੀਂ ਕਿਵੇਂ ਇਨਵੈਸਟ ਕਰੀਏ? ਉਹਦੇ ਵਾਸਤੇ ਤੁਸੀਂ ਆਪਣੇ ਫੋਨ ਤੋਂ ਹੀ ਇਨਵੈਸਟ ਕਰ ਸਕਦੇ ਹੋ। ਫੋਨ ਤੋਂ ਕਿਵੇਂ ਕਰ ਸਕਦੇ ਹੋ? ਸਭ ਤੋਂ ਪਹਿਲਾਂ ਤੁਹਾਨੂੰ ਡੀਮੇਟ ਅਕਾਊਂਟ ਬਣਾਉਣਾ ਪਊਗਾ ਆਪਣੇ ਫੋਨ ਤੇ। ਇਹ ਗਰੋ ਐਪ ਹੈ, ਐਂਗਲ ਐਪ ਹੈ, ਜ਼ੀਰੋਧਾ ਐਪ ਹੈ, ਹੋਰ ਵੀ ਐਪਾਂ ਹਨ ਜੋ ਤੁਸੀਂ ਆਪਣੇ ਫੋਨ ਦੇ ਵਿੱਚ ਇੰਸਟਾਲ ਕਰਕੇ, ਡਾਊਨਲੋਡ ਕਰਕੇ ਇੰਸਟਾਲ ਕਰਦੇ ਹੋ। ਉਸ ਤੋਂ ਬਾਅਦ ਆਪਣਾ ਡੀਮੈਟ ਅਕਾਊਂਟ ਬਣਾਉਂਦੇ ਹੋ। ਉਸ ਅਕਾਊਂਟ ਦੇ ਵਿੱਚ ਤੁਹਾਡਾ account number, pin code number ਸਭ ਕੁਝ ਭਰਿਆ ਜਾਂਦਾ ਹੈ ਤੇ ਫਿਰ ਤੁਹਾਡਾ ਡੀਮੈਟ ਅਕਾਊਂਟ ਬਣ ਜਾਂਦਾ ਹੈ। ਹੁਣ ਜਦੋਂ ਤੁਸੀਂ ਡੀਮੈਟ ਅਕਾਊਂਟ ਬਣਾ ਲਿਆ ਆਪਣਾ ਐਂਗਲ ਵਨ ਤੇ ਜਾਂ ਗਰੋ ਐਪ ਤੇ, ਉਸ ਤੋਂ ਬਾਅਦ ਕੀ ਕਰਨਾ ਵਾ, ਉਹ ਮੈਂ ਤੁਹਾਨੂੰ ਦੱਸਦਾ ਵਾਰੀ ਵਾਰੀ ਸਟੈਪ ਵਾਈਜ਼। ਸਭ ਤੋਂ ਪਹਿਲਾਂ ਐਪ ਨੂੰ ਓਪਨ ਕਰਨਾ ਹੈ ਤੇ ਸਰਚ ਬਾਰ ਦੇ ਵਿੱਚ ਜਾ ਕੇ Silver E T F ਲਿਖਣਾ ਵਾ। Silver E T F ਆ ਜਾਣਗੇ ਉੱਪਰ, I C I E T F, Silver E T F, H D F Silver E T F, ਅਲੱਗ-ਅਲੱਗ ਤਰ੍ਹਾਂ ਦੇ ਹੈ, ਸੱਤ ਅੱਠ E T F ਹਨ ਜਿਨ੍ਹਾਂ ਵਿੱਚ ਤੁਸੀਂ ਇਨਵੈਸਟ ਕਰ ਸਕਦੇ ਹੋ। ਤੋਂ ਬਾਅਦ ਜਦੋਂ ਸਰਚ ਹੋ ਜਾਣਗੇ, ਆ ਜਾਣਗੇ, ਜਿਵੇਂ I C I ਆਇਆ ਵਾਲਾ E T F ਆਇਆ ਤਾਂ ਉਹ ਤੇ ਓਪਨ ਕਰੋ, ਬਾਏ ਤੇ ਕਲਿੱਕ ਕਰੋ। ਬਾਏ ਤੇ ਕਲਿੱਕ ਕਰੋਗੇ, ਫਿਰ ਅਮਾਊਂਟ ਆ ਜਾਊਗਾ। ਮੰਨ ਲਓ ਤੁਸੀਂ ਕਿੰਨੇ ਪੈਸਿਆਂ ਦੀ ਚਾਂਦੀ ਖਰੀਦਣਾ ਚਾਹੁੰਦੇ ਹੋ, ਕਿੰਨੇ ਪੈਸੇ ਇਨਵੈਸਟ ਕਰਨਾ ਚਾਹੁੰਦੇ ਹੋ। ਮੰਨ ਲਓ ਹਜ਼ਾਰ ਕਰਨਾ, ਦਸ ਹਜ਼ਾਰ ਕਰਨਾ, ਵੀਹ ਹਜ਼ਾਰ, ਲੱਖ ਕਰਨਾ, ਜਿੰਨਾ ਵੀ ਕਰਨਾ ਤੁਸੀਂ ਓਕੇ ਕਰਕੇ ਉਹ 'ਤੇ ਬਾਏ ਕਰ ਸਕਦੇ ਹੋ। ਫਿਰ ਤੁਸੀਂ ਇਸ ਢੰਗ ਨਾਲ Silver E T F ਦੇ ਇਨਵੈਸਟਰ ਬਣ ਚੁੱਕੇ ਹੋ।
ਇਹ ਬਹੁਤ ਹੀ ਸੌਖਾ ਤੇ ਆਸਾਨ ਤਰੀਕਾ ਹੈ। ਇਸ ਦੇ ਨਾਲ ਜਦੋਂ ਮਰਜ਼ੀ ਤੁਸੀਂ ਆਪਣਾ Silver E T F ਦੇ ਵਿੱਚ ਅਮਾਊਂਟ ਵਿਡਰਾਅ ਵੀ ਕਰਵਾ ਸਕਦੇ ਹੋ। ਕੋਈ ਝੰਜਟ ਨਹੀਂ, ਕੋਈ ਟੈਨਸ਼ਨ ਨਹੀਂ। ਜਦੋਂ ਮਰਜ਼ੀ ਪੈਸੇ ਵਧਾਓ, ਆਪਣੀ ਇਨਵੈਸਟਮੈਂਟ ਨੂੰ ਵਧਾ ਸਕਦੇ ਹੋ, ਜਦੋਂ ਮਰਜ਼ੀ ਕਢਾ ਸਕਦੇ ਹੋ, ਜਦੋਂ ਵੀ ਤੁਹਾਨੂੰ ਜ਼ਰੂਰਤ ਹੈ। ਸਿਰਫ ਕੁਝ ਹੀ ਸੈਕਿੰਡਾਂ ਦੇ ਵਿੱਚ ਸਭ ਕੁਝ ਹੋ ਜਾਂਦਾ ਵਾ, ਕੋਈ ਜ਼ਿਆਦਾ ਟੈਨਸ਼ਨ ਨਹੀਂ ਹੈ। ਤੇ ਇਸ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਵਧੀਆ ਰਿਟਰਨ ਮਿਲੂਗਾ ਚਾਂਦੀ ਦੇ ਵਿੱਚ, ਵੱਡੇ ਵੱਡੇ ਇਨਵੈਸਟਰ ਕਹਿ ਰਹੇ ਆ। ਅਸੀਂ ਇਹ ਨਹੀਂ ਕਹਿ ਰਹੇ ਵੀ ਤੁਸੀਂ ਸਾਡੇ ਕਹਿਣ ਤੇ ਇਨਵੈਸਟ ਕਰੋ। ਤੁਸੀਂ ਪਹਿਲਾਂ ਆਪਣਾ ਪੂਰਾ ਸਰਚ ਕਰੋ, ਉਸ ਤੋਂ ਬਾਅਦ ਤੁਸੀਂ ਆਪਣੀ ਇਨਵੈਸਟਮੈਂਟ ਕਰੋ। ਇਹ ਇਨਵੈਸਟਮੈਂਟ ਸ਼ਾਰਟ ਟਰਮ ਵਾਸਤੇ ਨਹੀਂ, ਇਹ ਲੌਂਗ ਟਰਮ ਵਾਸਤੇ ਇਨਵੈਸਟਮੈਂਟ ਆ। ਵੀ ਅੱਜ ਤੁਹਾਡੇ ਕੋਲੇ ਲੱਖ ਰੁਪਇਆ ਹੈ, ਤੁਸੀਂ ਤੁਹਾਡੇ ਕੋਲੇ ਆਪਣਾ ਖਰਚੇ ਜੋਗਾ ਪੈਸਾ ਰੱਖ ਕੇ ਵੀ ਤਿੰਨ ਸਾਲ, ਚਾਰ ਸਾਲ ਨਹੀਂ ਤੁਹਾਨੂੰ ਪੈਸੇ ਦੀ ਜ਼ਰੂਰਤ, ਜਿੰਨਾ ਤੁਸੀਂ ਲਾ ਸਕਦੇ ਹੋ, ਇਨਵੈਸਟ ਕਰ ਸਕਦੇ ਹੋ। ਵੀ ਮੈਂ ਆਪਣਾ ਇੱਕ ਲੱਖ ਰੁਪਏ ਦੀ ਮੈਨੂੰ ਨਹੀਂ ਜ਼ਰੂਰਤ, ਇਹ ਮੈਂ ਇਨਵੈਸਟ ਕਰ ਸਕਦਾ ਪੰਜਾਂ ਸਾਲਾਂ ਨੂੰ, ਛੇਆਂ ਸਾਲਾਂ ਨੂੰ ਇਹ ਵਧੀਆ ਰਿਟਰਨ ਮਿਲੂਗਾ ਤੁਹਾਨੂੰ। ਘੱਟੋ ਘੱਟ ਦੋ ਤਿੰਨ ਗੁਣਾ, ਚਾਰ ਗੁਣਾ ਇਹ ਪੈਸਾ ਤੁਹਾਡਾ ਵੱਧ ਸਕਦਾ। ਅੱਜ ਤੁਸੀਂ ਇੱਕ ਲੱਖ ਲਾਓਗੇ, ਇਹ ਤਿੰਨ ਲੱਖ, ਚਾਰ ਲੱਖ ਵੀ ਹੋ ਸਕਦਾ ਵਾ। ਵਧੀਆ ਰਿਟਰਨ ਮਿਲੂਗਾ, ਕਿਉਂਕਿ ਡਿਮਾਂਡ ਚਾਂਦੀ ਦੀ ਬਹੁਤ ਜ਼ਿਆਦਾ ਵਾ ਤੇ ਸਪਲਾਈ ਘੱਟ ਆ। ਇਸੇ ਕਰਕੇ ਤੁਸੀਂ ਇਨਵੈਸਟ ਕਰ ਸਕਦੇ ਹੋ। ਪਹਿਲਾਂ ਆਪਣਾ ਸਰਚ ਕਰਨਾ। ਅਸੀਂ ਕੋਈ ਸੈਬੀ ਰਜਿਸਟਰ ਇਨਵੈਸਟਰ ਨਹੀਂ ਆ। ਅਸੀਂ ਵੀ ਖੁਦ ਵੀਡੀਓ ਦੇਖੀਆਂ ਵਾ, ਖੁਦ ਮੈਂ ਇਨਵੈਸਟ ਕੀਤਾ ਹੋਇਆ ਵਾ। ਤੁਸੀਂ ਵੀ ਇਨਵੈਸਟ ਕਰੋ, ਵਧੀਆ ਤਰੀਕਾ। ਤੇ ਹੋਰ ਵੀਡੀਓ ਇਸ ਤਰ੍ਹਾਂ ਦੀਆਂ ਦੇਖਣ ਵਾਸਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਜੋ ਸਾਨੂੰ ਮੋਟੀਵੇਸ਼ਨ ਮਿਲ ਸਕੇ ਤੇ ਇਸ ਤਰ੍ਹਾਂ ਦੀਆਂ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਸਤਿ ਸ੍ਰੀ ਅਕਾਲ ਦੋਸਤੋ।